ਜਿੰਦਰ ਡੇਅਰੀ ਫਾਰਮ ਤੁਹਾਡਾ ਸਵਾਗਤ ਹੈ ਵੀਰ ਜੀ। ਅੱਜ ਆਪਣੇ ਕੋਲ ਇੱਕੋ ਹੀ ਝੋਟੀ ਆ, ਨੀਲੀ ਰਾਵੀ ਦੀ ਵੱਡੀ ਝੋਟੀ, ਦੂਜਾ ਸੂਆ। ਵੀਰ ਜੀ ਵੇਖੋ, ਪਿਓਰ ਨੀਲੀ ਰਾਵੀ, ਥਣ ਚੱਡਾ ਬਹੁਤ ਜ਼ਿਆਦਾ ਚੰਗਾ ਏ, ਅੱਖਾਂ ਦੋਵੇਂ ਬਿੱਲੀਆਂ ਵੀਰ ਜੀ। ਵੀਰ ਜੀ ਬਾਕੀ ਚੈਨਲ ਨੂੰ ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਨਵੀਂ ਤੋਂ ਨਵੀਂ ਵੀਡੀਓ ਵੇਖਣ ਲਈ, ਕਿਸੇ ਵੀਰ ਦਾ ਫਾਇਦਾ ਹੋ ਸਕੇ, ਵੱਧ ਤੋਂ ਵੱਧ ਸ਼ੇਅਰ ਕਰੋ ਚੈਨਲ ਨੂੰ। ਆਓ ਵੀਰ ਜੀ, ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਵੀਰ ਜੀ। ਵੀਰ ਜੀ, ਦੂਜਾ ਸੂਆ ਝੋਟੀ ਜੇ, ਪਿਓਰ ਨੀਲੀ ਦੀ, 14-15 ਕਿਲੋ ਵਾਲੀ ਝੋਟੀ ਹੈ ਵੀਰ। ਆ ਵੇਖੋ ਵੀਰ ਜੀ, ਦੋਵੇਂ ਅੱਖਾਂ ਬਿੱਲੀਆਂ ਵੀਰ ਜੀ, ਦਿਖਾਓ, ਲਾਗੋਂ ਦਿਖਾਓ। ਦੋਵੇਂ ਅੱਖਾਂ ਪਿਓਰ ਬਿੱਲੀਆਂ ਜੀ। ਦੂਜਾ ਸੂਆ ਝੋਟੀ ਹੈ, ਵੱਡੀ ਝੋਟੀ ਆ। ਹਫ਼ਤਾ ਲੈ ਜੂਗੀ ਵੀਰ ਜੀ ਝੋਟੀ, ਪਰ ਬਹੁਤ ਜ਼ਿਆਦਾ ਹੀ ਚੰਗੀ ਝੋਟੀ ਆ। ਇੱਕੋ ਝੋਟੀ ਹੈ ਵੀਰ ਜੀ ਆਪਣੇ ਕੋਲ, ਬਹੁਤ ਜ਼ਿਆਦਾ ਚੰਗੀ ਝੋਟੀ ਵੀਰ ਜੀ। ਵੀਰ ਜੀ ਇੱਕੋ ਹੀ ਨਗ ਆ, ਇੱਕੋ ਹੀ ਤੋਹਫਾ। ਥਣ ਚੱਡਾ ਦਿਖਾਓ ਚੱਜ ਨਾਲ। ਪਿਓਰ ਨੀਲੀ ਜੇ ਵੀਰ ਜੀ। ਵੇਖੋ ਵੀਰ ਜੀ ਝੋਟੀ, ਪਿਓਰ ਨੀਲੀ ਰਾਵੀ। ਕਈ ਵੀਰ ਕਹਿੰਦੇ ਵੀ ਤੁਸੀਂ ਮੁੱਲ ਨਹੀਂ ਦੱਸਦੇ। ਮੁੱਲ ਵੀਰ ਜੀ 1.15 ਕਰਨੇ ਆ ਆਪਾਂ ਤੇ 1.5 ਦੀ ਦੇ ਦਾਂਗੇ। 1.5 ਚੋਂ ਵੀ ਮਾਣ ਤਾਨ ਕਰਾਂਗੇ, ਜਿਹੜਾ ਵੀਰ ਆਏਗਾ ਮੌਕੇ ਤੇ ਮਾਣ ਤਾਨ ਹੋਊਗਾ। ਬਾਕੀ ਵੀਰ ਜੀ ਦੂਜਾ ਸੂਆ ਝੋਟੀ ਹੈ, ਬਹੁਤ ਜ਼ਿਆਦਾ ਹੀ ਚੰਗੀ ਹੈ, 14-15 ਕਿਲੋ ਵਾਲੀ ਝੋਟੀ ਵੀਰ ਜੀ। ਵੇਖੋ ਥਣ ਚੱਡਾ। ਬਸ, ਸਤਿ ਸ਼੍ਰੀ ਅਕਾਲ ਵੀਰ ਜੀ।